ਦੋ ਬੰਦੇ ਹੋਰ ਆ ਗਏ। ਤਿੰਨ, ਚਾਰ, ਪੰਜ, ਛੇ, ਸੱਤ, ਸਤਾਰਾਂ ਬੰਦੇ ਆ ਬਈ।
ਸ਼ਾਬਾ ਸ਼ਾਬਾ ਮੁੰਡੇ, ਸ਼ਾਬਾ ਸ਼ਾਬਾ, ਲੈ ਗਏ, ਲੈ ਗਏ,
ਲੈ ਗਏ, ਲੈ ਗਏ। ਉਹਨਾਂ ਵੀ ਜਾਣਾ ਸੀ ਉਹ
ਜਾਣਾ ਤਾਂ ਆਏ ਵਾਲੇ ਕੋਈ ਨਹੀਂ ਪਤਾ ਲੈਨੇ ਆ ਕੀ ਹਿਸਾਬ ਕਿਤਾਬ ਹੈ ਤੇ ਬਾਕੀ ਤੁਸੀਂ ਆਇਓ ਲੰਘ।
ਹੁਣ ਆਪਾਂ ਚੱਲ ਪਏ ਨਾ।
ਉਹ ਉੱਧਰੋਂ ਪਾਰ ਕਰਕੇ ਇੱਧਰ ਆ ਗਈ ਹਾਂ ਪਿੰਡ ਕਾਲੂਆਣੇ। ਪਿਛਲੀ ਵੀਡੀਓ ਵਿੱਚ ਇੱਥੋਂ ਹੀ ਆਉਂਦੇ ਆਉਂਦੇ ਰੁਕ ਗਈ ਸੀ ਤੇ ਇੱਦਾਂ ਲੱਗ ਰਿਹਾ ਲੱਗ ਰਿਹਾ ਜਿਵੇਂ ਮੈਂ ਰਾਜਸਥਾਨ ਦੇ ਵਿੱਚ ਹਾਂ। ਪਿਛਲੀ ਵੀਡੀਓ ਦੇ ਵਿੱਚ ਲਗਭਗ ਇੱਥੋਂ ਤੱਕ ਪਹੁੰਚ ਹੀ ਗਈ ਸੀ ਪਿੰਡ ਤੱਕ, ਪਰ ਪਿੰਡ ਨੂੰ ਜਾਣ ਦਾ ਪਹਿਲਾਂ ਵੀ ਕੋਈ ਰਸਤਾ ਨਹੀਂ ਆ, ਸਿਰਫ ਦਰਿਆ ਨੂੰ ਪਾਰ ਕਰਕੇ ਜਾਣਾ ਹੁੰਦਾ ਬੋਟ ਦੇ ਵਿੱਚ। ਔਰ ਉਸ ਟਾਈਮ ਪਾਣੀ ਜ਼ਿਆਦਾ ਸੀ ਮਹੀਨਾ ਪਹਿਲਾਂ, ਤਾਂ ਵਾਪਸ ਬੰਨ ਤੋਂ ਹੀ ਮੁੜ ਗਏ ਸੀ। ਸੋ ਇੱਥੇ ਸਾਰੇ ਪਾਣੀ ਹੀ ਆ ਜਗ੍ਹਾ 'ਚ। ਹੁਣ ਇੱਥੋਂ ਮੁੜ ਸੌਰੀ ਹੁਣ ਇੱਥੋਂ ਜਿਹੜਾ ਪਾਣੀ ਲਹਿ ਗਿਆ ਇੰਨਾ ਥੋੜ੍ਹਾ ਜਿਹਾ ਹੈਗਾ ਤੇ ਇੱਦਾਂ ਬੋਟ ਦੇ ਰਾਹੀਂ ਜਾਂਦੇ ਨੇ ਇੱਕ ਦੂਜੇ ਨੂੰ ਲੈਣ ਦੇ ਲਈ। ਹਜੇ ਵੀ ਇੱਥੇ ਸਲਾਬ ਆ। ਸ਼ੂ ਅੱਜ ਵੀ ਗੰਦੇ ਕਰ ਲੈਣੇ ਆ ਮੈਂ। ਚਲੋ ਚਲੋ, ਉਹ ਉੱਧਰ ਪਾਕਿਸਤਾਨ ਤੇ ਇੱਧਰ ਮੈਂ। ਇਹ ਪਿੰਡ ਜਿਹੜਾ ਵਾ ਵੀਹ ਘਰਾਂ ਦਾ ਪਿੰਡ ਆ ਔਰ ਵੀਹ ਘਰਾਂ ਦਾ ਪਿੰਡ ਜਿਹੜਾ ਪਾਣੀ ਦੇ ਨਾਲ ਵੀ ਘਿਰਿਆ ਔਰ ਬਾਰਡਰ ਦੇ ਨਾਲ ਵੀ ਘਿਰਿਆ ਹੋਇਆ, ਔਰ ਹੜ੍ਹ ਦੇ ਕਰਕੇ ਇਹਨਾਂ ਦਾ ਰਾਸਤਾ ਵੀ ਜਿਹੜਾ ਸੀ ਉਹ ਤਕਰੀਬਨ ਪੂਰਾ ਹੀ ਬੰਦ ਸੀ। ਔਰ ਹੁਣ ਤਾਂ ਫਿਰ ਵੀ ਚਲੋ ਥੋੜ੍ਹਾ ਜਿਹਾ ਰਾਸਤਾ ਚੱਲਿਆ ਥੋੜ੍ਹੇ ਦਿਨਾਂ ਤੋਂ। ਕਦੇ ਕਦੇ ਹਜੇ ਵੀ ਦਰਿਆ ਚੜ੍ਹ ਆਉਂਦਾ, ਫਿਰ ਇਹਨਾਂ ਲਈ ਥੋੜ੍ਹਾ ਮੁਸ਼ਕਲ ਹੋ ਜਾਂਦਾ, ਥੋੜ੍ਹਾ ਨਹੀਂ ਬਹੁਤ ਮੁਸ਼ਕਲ ਹੋ ਜਾਂਦਾ ਹੈ। ਕਿੰਨੀ ਵੱਡੀ ਸਿੱਪੀ ਹੈ ਨਾ। ਅਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਘੈਂਟ ਤੇ ਖੁਸ਼ ਹੋਵੋਗੇ। ਮੇਰੇ ਪਿੱਛੇ ਰਾਸਤਾ ਤੁਹਾਨੂੰ ਦਿਖ ਰਿਹਾ ਹੋਵੇਗਾ, ਇੱਦਾਂ ਲੱਗ ਰਿਹਾ ਹੋਵੇਗਾ ਕਿ ਜਿਵੇਂ ਕਿ ਮੈਂ ਰਾਜਸਥਾਨ ਦੇ ਵਿੱਚ ਹਾਂ, ਬਟ ਮੈਂ ਰਾਜਸਥਾਨ ਦੇ ਵਿੱਚ ਨਹੀਂ ਹਾਂ। ਫਿਰੋਜ਼ਪੁਰ ਮਤਲਬ ਪੰਜਾਬ ਦੇ ਪਿੰਡ ਕਾਲੂਆਣਾ ਜੋ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੈ, ਉੱਥੇ ਆ, ਜਿੱਥੇ ਕਿ ਸਿਰਫ ਵੀਹ ਕੁ ਘਰਾਂ ਦਾ ਪਿੰਡ ਹੈ ਔਰ ਜਿਹਨੂੰ ਜਾਣ ਦਾ ਵੀ ਕੋਈ ਰਾਸਤਾ ਨਹੀਂ ਆ, ਸਿਰਫ ਦਰਿਆ ਨੂੰ ਪਾਰ ਕਰਕੇ ਜਾਣਾ ਹੁੰਦਾ ਹੈ। ਔਰ ਦਰਿਆ ਨੂੰ ਪਾਰ ਕਰਕੇ ਜਾਣਾ ਵੀ ਹੜ੍ਹ ਕਰਕੇ ਅੱਜ ਕੱਲ੍ਹ ਮੁਸ਼ਕਲ ਸੀ। ਸੋ ਹੁਣ ਥੋੜ੍ਹਾ ਜਿਹਾ ਰਾਸਤਾ ਖੁੱਲ੍ਹਾ ਹੈ ਤੇ ਮੈਂ ਇੱਧਰ ਆਈ ਹਾਂ। ਪਿਛਲੀ ਵੀਡੀਓ 'ਚ ਵੀ ਆਈ ਸੀ ਬਟ ਪਿੱਛੋਂ ਹੀ ਮੁੜ ਗਈ ਸੀ ਕਿਉਂਕਿ ਜਾਣ ਦਾ ਰਾਸਤਾ ਬਿਲਕੁਲ ਬੰਦ ਸੀ। ਇੱਦਾਂ ਦਾ ਰਾਸਤਾ ਆਹ ਪਤਾ ਨਹੀਂ ਕਿਉਂ ਲਾਏ, ਨਿਸ਼ਾਨ ਲਗਾਏ ਹੋਣਗੇ।
ਪਾਣੀ ਦਾ ਪਤਾ ਲੱਗ ਜੇ ਕਦੋਂ ਪਾਣੀ ਫਿਰ ਚੜ੍ਹ ਜਾਂਦਾ, ਉਤਰ ਜਾਂਦਾ, ਲਹਿ ਜਾਂਦਾ। ਸੋ ਪਹਿਲਾਂ ਪਾਣੀ ਇੱਧਰੋਂ ਜਾਂਦਾ ਹੁੰਦਾ ਸੀ, ਹੁਣ ਇੱਧਰ ਹੋ ਗਿਆ ਆਪੋਜ਼ਿਟ। ਉੱਥੋਂ ਵੀ ਪਾਰ ਹੀ ਕਰਕੇ ਜਾਣਾ ਪੈਣਾ ਲੱਗਦਾ। ਹਜੇ ਵੀ ਗਿੱਲਾ ਹੀ ਆ। ਟਿੰਗ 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 ਟਿੰਗ। ਇੱਧਰੋਂ ਆਉਂਦਾ ਸੀ ਪਹਿਲਾਂ ਦਰਿਆ। ਉਹ ਆਰਮੀ ਚੌਂਕੀ ਆ, ਚਿੱਟੀ ਜਿਹੀ ਵਾਈਟ ਕਲਰ ਦੀ। ਹੋ ਇੱਕ ਕਿਲੋਮੀਟਰ ਚੱਲ ਕੇ ਆਉਣਾ ਪਿਆ। ਰਸਤਾ ਵੀ ਦੇਖ ਕੇ ਜਾਣਾ ਪੈਂਦਾ। ਮੈਂ ਇੱਧਰ ਚੱਲੀ ਸੀ, ਇੱਧਰ ਫਿਸਲਣ ਆ। ਆ ਰਿਹਾ, ਉਹ ਭੱਜ ਗਿਆ। ਆ ਵਾ ਬਾਰਡਰ ਬਿਲਕੁਲ ਹੀ ਨਾਲ ਪਿੰਡ ਦੇ। ਉਹ ਪਿੰਡ ਇੱਥੋਂ ਸ਼ੁਰੂ ਹੁੰਦਾ ਹੈ, ਅਗਾਂਹ ਜਾ ਕੇ ਇੱਕ ਕਿਲੋਮੀਟਰ ਤੇ। ਇੱਦਾਂ ਦੀਆਂ ਇੱਥੇ ਫਸਲਾਂ, ਬਿਜਲੀ ਵਾਲੀਆਂ ਤਾਰਾਂ ਵੀ ਡਿੱਗੀਆਂ ਹੋਈਆਂ। ਲਾਈਟ ਹੁਣ ਤਾਂ ਸ਼ਾਇਦ ਆ ਗਈ ਹੋਊਗੀ। ਇਹਦਾ ਖੰਭਾ ਪਤਾ ਨਹੀਂ ਕਿੱਥੇ ਆ ਇਹਦਾ। ਔਰ ਝੋਨਾ ਤਾਂ ਪੂਰਾ ਖਰਾਬ ਹੋਇਆ ਹੋਇਆ ਇੱਦਾਂ ਦਾ ਸਾਰਾ। ਰਾਸਤਾ ਵੀ ਖਰਾਬ ਹੀ ਹੋ ਗਿਆ। ਬਾਕੀ ਸੱਪ ਵੀ ਬਹੁਤ ਆ ਇੱਥੇ, ਧਿਆਨ ਨਾਲ ਚੱਲਣਾ, ਮੈਂ ਭੁੱਲ ਹੀ ਗਈ। ਔਰ ਜਾਨਵਰ ਖਤਰਨਾਕ ਹੁੰਦਾ, ਮੈਂ ਤਾਂ ਚਾਅ ਨਾਲ ਹੀ ਉਹਨੂੰ ਦੇਖ ਰਹੀ ਸੀਗੀ। ਅਗਰ ਮੇਰੇ ਵੱਲ ਨੂੰ ਆ ਜਾਂਦਾ ਫਿਰ ਦੱਸਣਾ ਸੀ ਉਹਨੇ ਮੈਨੂੰ। ਇੱਦਾਂ ਨਹੀਂ ਲੱਗ ਰਿਹਾ ਕਿ ਇਹ ਪੰਜਾਬ ਦਾ ਕੋਈ ਪਿੰਡ ਹੁੰਦਾ, ਇੱਦਾਂ ਲੱਗ ਰਿਹਾ ਜਿਵੇਂ ਪਤਾ ਨਹੀਂ ਕਿਹੜਾ ਜੰਗਲੀ ਏਰੀਆ ਹੁੰਦਾ ਜਿਵੇਂ, ਕਿਉਂਕਿ ਸਾਰੇ ਰਾਸਤੇ ਬੰਦ ਆ, ਕੋਈ ਰਾਸਤਾ ਨਹੀਂ ਆਉਂਦਾ, ਸਾਰਾ ਕੁਛ ਤਹਿਸ ਨਹਿਸ ਹੋਇਆ ਪਿਆ ਵਾ। ਇੱਦਾਂ ਹੀ ਨਜ਼ਰ ਆ ਰਿਹਾ ਬਸ। ਨਾ ਇੱਥੇ ਕੋਈ ਦੁਕਾਨ ਹੈ, ਸਕੂਲ ਜ਼ਰੂਰ ਹੈਗਾ। ਔਰ ਤਾਰ ਵੀ ਦੇਖੋ ਆ ਵੀ ਡਿੱਗੀ ਹੋਈ ਆ। ਸਕੂਲ ਜ਼ਰੂਰ ਹੈਗਾ ਏ, ਛੋਟਾ ਸਕੂਲ ਸਰਕਾਰੀ। ਔਰ ਨਾ ਹੀ ਕੋਈ ਸੜਕ ਹੈ, ਸਿਰਫ ਪਾਣੀ ਨੂੰ ਪਾਰ ਕਰਕੇ ਆਉਣਾ ਹੁੰਦਾ ਹੈ। ਬਾਕੀ ਤਾਂ ਚੱਲ ਕੇ ਦੇਖਦੇ ਹਾਂ। ਵੜਦੇ ਸਾਰ ਹੀ ਪਹਿਲਾ ਘਰ ਆ ਗਿਆ। ਇਹ ਆ ਪਹਿਲਾ ਘਰ ਪਿੰਡ ਕਾਲੂਆਣੇ ਦਾ। ਔਰ ਇੱਥੇ ਹੁਣ ਲੱਗੀ ਹੋਈ ਆ, ਕੀ ਕਹਿੰਦੇ ਹੁੰਦੇ ਆ, ਥੋੜ੍ਹੀ ਪੱਕੀ ਪਈ ਆ, ਇੱਟਾਂ ਲੱਗੀਆਂ ਹੋਈਆਂ ਜੋ ਕਿ ਮਿੱਟੀ ਨਾਲ ਥੋੜ੍ਹੀ ਢੱਕ ਗਈਆਂ, ਕੁਛ ਰੂੜੀ ਪਾਤੀ। ਔਰ ਇੱਧਰ ਵੀ ਝੋਨਾ ਖਰਾਬ ਹੋ ਗਿਆ। ਇੱਧਰ ਤੱਕ ਘਰ ਹੀ ਸਾਰਾ ਤਹਿਸ ਨਹਿਸ ਹੋ ਗਿਆ, ਛੱਤ ਸ਼ਾਇਦ ਡਿੱਗ ਹੀ ਗਈ ਆ। ਹਜੇ ਵੀ ਬੰਨ੍ਹ ਤੇ ਆਪਣੀਆਂ ਮੱਝਾਂ ਬੰਨੀਆਂ ਹੋਈਆਂ ਕਿਸੇ ਨੇ, ਜਾਂ ਵੈਸੇ ਬੰਨ੍ਹ ਦਿੰਦੇ ਹੋਣੇ ਆ। ਇਹ ਆ ਗਿਆ ਦੂਸਰਾ ਘਰ। ਕਣਕ ਧੁੱਪੇ ਪਾਈ ਹੋਈ ਆ।
ਬਾਕੀ ਦੇ ਕੁਛ ਘਰ ਉਹ ਨੇ ਸਾਹਮਣੇ। ਅਰੇ ਇੱਕ ਆਹ ਘਰ ਹੈ ਜਿਹੜਾ ਕਿ ਡਿੱਗਾ ਹੋਇਆ ਕੋਠਾ ਇਹਨਾਂ ਦਾ। ਜ਼ਮੀਨਾਂ 'ਚ ਗਾਰ ਜੰਮੇ ਹੋਏ ਆ। ਸਹੀ ਕਰਨ ਲਈ, ਸਪੋਰਟ ਦੇਣ ਲਈ ਟੈਂਪਰੇਰੀ ਇਹਨਾਂ ਨੇ ਖੰਭੇ ਬਣਾਏ ਹੋਏ ਲੱਕੜ ਦੇ। ਇੱਕ ਘਰ ਆ ਵਾ, ਕੀ ਹਾਲ ਹੋਇਆ, ਲੱਭਦਾ ਹੀ ਨਹੀਂ। ਆ ਜ਼ਮੀਨ ਕਿਵੇਂ ਦੀ ਹੋ ਗਈ ਆ, ਐਂ ਲੱਗਦਾ ਜਿਵੇਂ ਪੱਥਰ ਪੂਰਾ ਹੁੰਦਾ, ਮਤਲਬ ਸਖਤ ਲੱਗਦਾ ਜਿਵੇਂ ਪੱਥਰ ਹੁੰਦਾ। ਸਕੂਲੋਂ ਛੁੱਟੀ ਹੋ ਗਈ ਲੱਗਦਾ, ਭੱਜੇ ਜਾਂਦੇ। ਉਹ ਸਕੂਲ ਹੈ ਸਰਕਾਰੀ। ਘਰ ਆ ਵਾ। ਇੱਥੇ ਸਾਰੇ ਤਕਰੀਬਨ ਇਦਾਂ ਦੇ ਹੀ ਘਰ ਆ ਤੇ ਇਦਾਂ ਦਾ ਹੀ ਏਰੀਆ ਵਾ। ਸੱਪ ਇੱਥੇ ਵੀ ਹੋ ਸਕਦੇ ਕਿਉਂਕਿ ਘਾਹ ਬਹੁਤ ਜ਼ਿਆਦਾ, ਮਿੱਟੀ ਰੰਗੇ ਨੇ, ਦਿਖਣਾ ਵੀ ਨਹੀਂ। ਸੋ ਧਿਆਨ ਨਾਲ ਚੱਲਣਾ ਪੈਣਾ, ਇਸ ਲਈ ਮੈਂ ਵੀਡੀਓ ਥੋੜ੍ਹੀ ਥੋੜ੍ਹੀ ਬਣਾ ਰਹੀ ਹਾਂ ਰੁਕ ਰੁਕ ਕੇ। ਇਹਨਾਂ ਵਿੱਚ ਵੀ ਹੋ ਸਕਦੇ ਆ। ਸੋਲਰ ਸਿਸਟਮ ਰੱਖਿਆ ਹੋਇਆ ਇਹਨਾਂ ਨੇ, ਕਿਉਂਕਿ ਲਾਈਟ ਜਿਵੇਂ ਤਾਰਾਂ ਤੂਰਾਂ ਟੁੱਟ ਜਾਂਦੀਆਂ ਨੇ ਤਾਂ ਉਦੋਂ ਫਿਰ ਇਹ ਕੰਮ ਦਿੰਦਾ ਇਹਨਾਂ ਨੂੰ। ਉਹ ਪਤਾ ਨਹੀਂ ਕਿੱਧਰੋਂ ਆਇਆ, ਕਿੱਧਰ ਚੱਲੇ ਆ। ਇੱਦਾਂ ਦੇ ਘਰ ਆ ਇੱਥੇ, ਹਜੇ ਵੀ ਨਲਕੇ ਇੱਦਾਂ ਦੇ ਨੇ। ਉਹ ਇੱਦਾਂ ਸਜਾਉਂਦੇ ਨੇ ਹੱਥਾਂ ਨਾਲ।
ਦੋ ਮਹੀਨੇ ਹੋ ਗਏ ਪਾਣੀ ਹਟੇ ਨੂੰ। ਜੇਕਰ ਜਨਤਾ ਨਾ ਹੰਭਾਲਦੀ ਤੇ ਇਹ ਜਨਤਾ ਤਾਂ ਮਰ ਜਾਣਾ ਸੀ। ਤਾਂ ਮੇਰਾ ਉੱਥੇ ਤਿੰਨਾਂ ਕਿੱਲਿਆਂ ਦੇ ਵਿੱਚ ਤਿੰਨ ਤਿੰਨ ਫੁੱਟ ਰੇਤਾ ਪੈ ਗਿਆ ਹੈ ਤੇ ਚਾਰ ਲੱਖ ਰੁਪਈਆ ਉੱਤੇ ਲਾ ਕੇ ਉਹ ਜ਼ਮੀਨ ਬਣਾਈ ਹੈ। ਚੌਵੀ ਵਿੱਚ ਫਸਲ ਜਿਹੜੀ ਹੋਈ, ਉਹ ਕਰਜ਼ਾ ਲੱਥਾ ਹੀ ਨਹੀਂ ਤੇ ਉਤੋਂ ਪਾਣੀ ਫੇਰ ਆ ਗਿਆ। ਫੇਰ ਤੇ ਪੈਨੋ ਕੀ ਕੀ ਕਰੇ?
ਘਰ ਆ ਵਾ, ਇਹਦਾ ਵੀ ਬਰਾਂਡਾ ਲੱਗ ਇਹਦਾ ਵੀ ਬਰਾਂਡਾ ਲੱਗਦਾ ਡਿੱਗ ਗਿਆ। ਅੰਬ ਦਾ ਰੁੱਖ, ਦਰਖਤ ਕਿੰਨਾ ਸੋਹਣਾ ਲੱਗ ਰਿਹਾ ਨਾ। ਇੱਕ ਘਰ ਆ ਵਾ, ਇੱਕ ਹੀ ਕਮਰਾ ਹੈ।
ਸਕੂਲ ਨਹੀਂ ਆਇਆ ਕਿ ਸਕੂਲ ਬੰਦ ਆ? ਨਾਮ ਕੀ ਆ? ਗੁਰਮੇਲ।
ਗੁਰਮੇਸਰ।
ਗੁਰਮੇਸਰ, ਬੜਾ ਸੋਹਣਾ ਨਾਮ ਆ।
ਸੰਜੂ।
ਸੰਜੂ? ਕੱਲਾ ਸੰਜੂ? ਹਾਂ। ਕਿੰਨਾ ਘਰ ਚੱਲੇ ਆ ਆਪਾਂ, ਇਹ ਤਾਂ ਦੱਸ ਦੋ। ਕਿੰਨਾ ਦੇ ਘਰ ਚੱਲੇ ਆ? ਹੈਂ? ਲੈ ਹੱਸੀ ਜਾਂਦੇ, ਸ਼ਰਮਾਈ ਜਾਂਦੇ, ਦੱਸਦੇ ਨਹੀਂ। ਉਹਨਾਂ ਦੇ ਤਾਂ ਮੈਨੂੰ ਵੀ ਪਤਾ, ਪਰ ਉਹਨਾਂ ਦਾ ਨਾਂ ਕੀ ਆ ਪਤਾ ਕੁਛ? ਤੁਹਾਡਾ ਕੋਈ ਦੋਸਤ ਹੋਵੇ ਛੋਟਾ? ਕਾਕੂ ਕੇ ਘਰ? ਠੀਕ ਆ, ਚਲੋ ਚਲੋ।
ਸਾਡਾ ਵਾ- ਉਹਦੇ ਉਸ ਕਰੇ ਤੋਂ ਉੱਪਰ ਪਰ ਉਹਨਾਂ ਦਾ ਘਰ ਹੈ।
ਠੀਕ ਹੈ।
ਸਾਡਾ ਇੱਧਰ ਘਰ ਹੈ।
ਤੁਹਾਡੇ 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 ਘਰ ਵੀ ਚੱਲਦੇ ਆ।
ਇਹਨਾਂ ਦੇ ਇਹਨਾਂ ਦਾ ਸਾਰੇ ਕੋਠੇ, ਇੱਕ ਤਾਂ ਕੋਠੇ ਟੁੱਟ ਟੁੱਟ ਗਏ ਨੇ ਦੋਵੇਂ, ਇੱਕ ਦੋਵੇਂ ਟੁੱਟ ਗਏ ਨੇ ਦੇ, ਇੱਕ ਖੜਾ ਹੈ।
ਦੋਨੋਂ ਟੁੱਟ ਗਏ? ਠੀਕ ਹੈ। ਕੱਚੀਆਂ ਕਿੰਨੀਆਂ ਸੋਹਣੀਆਂ ਕੰਧਾਂ ਲਿਪੀਆਂ ਹੋਈਆਂ ਹੈ। ਅੱਛਾ,
ਇੰਨਾ ਨਾ ਪਾਣੀ ਹੋ ਗਿਆ ਇਹ ਇੱਥੋਂ ਤੱਕ, ਇੰਨਾ ਨਾ ਨਿਸ਼ਾਨ ਹੈ ਪਾਣੀ
ਜਿੱਥੇ ਤੱਕ ਨਿਸ਼ਾਨ ਆ। ਠੀਕ ਹੈ, ਠੀਕ
ਇਹਦੇ ਵਿੱਚ ਇੰਨੀ ਨਹੀਂ ਗਰੱਬ ਹੋ ਗਈ ਹੈ।
ਹੈ। ਅੱਛਾ ਜੀ, ਅੱਛਾ ਜੀ,
ਬਿਸਤਰੇ ਬੁਸਤਰੇ ਨਾ ਸਾਰੇ ਖਰਾਬ ਹੋ ਗਏ ਸੀ। ਹਾਂ, ਬਿਸਤਰਿਆਂ ਦੇ ਵਿੱਚ ਪਾਣੀ ਪੈ ਗਿਆ ਸੀ। ਭਾਵੇਂ ਉਹ ਪੇਟੀ ਦੇ ਵਿੱਚ ਬਿਸਤਰੇ ਸੀ, ਉਹਦੇ ਵਿੱਚ ਪਾਣੀ ਪੈ ਗਿਆ।
ਠੀਕ ਹੈ। ਅੱਛਾ ਜੀ।
ਹਾਂ।
ਕਿਸੇ ਬੱਚੇ ਨੇ ਕਿੰਨੇ ਸੋਹਣੇ ਦੀਵੇ ਬਣਾਏ ਮਿੱਟੀ ਦੇ। ਇੱਕ ਕਮਰੇ ਵਾਲਾ ਘਰ। ਇਹ ਤਾਂ ਚਲੇ ਗਏ ਲੱਗਦਾ ਘਰ ਛੱਡ ਕੇ ਜਦੋਂ ਪਾਣੀ ਆਇਆ। ਪਹਿਲਾਂ ਹੈਗੇ ਸੀ, ਪਿਛਲੀ ਵੀਡੀਓ 'ਚ ਜਦੋਂ ਮੈਂ ਰਿਕਾਰਡ ਕਰਿਆ ਸੀ ਉਦੋਂ ਇੱਥੇ ਰਹਿੰਦੇ ਸੀ। ਰਾਸਤੇ ਵੀ ਇਦਾਂ ਦੇ ਹੀ ਆਉਂਦੇ ਆ ਘਰਾਂ ਨੂੰ, ਪਗਡੰਡੀਆਂ ਛੋਟੇ ਛੋਟੀਆਂ ਵੱਟਾਂ ਆਈਆਂ। ਇੱਕ ਘਰ ਆ ਵਾ, ਇਹ ਵੀ ਡਿੱਗਾ ਹੋਇਆ ਸਾਰਾ, ਪੂਰਾ ਹੀ ਡਿੱਗ ਗਿਆ ਸਾਰਾ, ਕੁਛ ਵੀ ਨਹੀਂ ਬਚਿਆ। ਘਰ ਆ ਉੱਥੇ ਆ, ਉੱਧਰ ਜਾਣਾ ਆਪਾਂ।
ਹਾਂ।
ਪਾਣੀ ਆ ਲੈ ਕੇ ਆਂਦੇ ਏਦਾਂ ਭਰ ਕੇ ਦੂਰੋਂ। ਨਲਕਾ ਇਹਨਾਂ ਦਾ ਦਰਿਆ ਚ ਰੁੜ ਗਿਆ।
ਹਾਂ, ਪਾਣੀ ਬਹੁਤ ਚੰਗਾ ਸੀ।
ਅੱਛਾ ਜੀ।
ਤੇ ਹੁਣ ਅਸੀਂ ਨਾ ਘਰ ਗਊ ਹੈਗੀ ਏ, ਉੱਥੇ ਹੈਗਾ ਸੀ ਬੋਰ, ਉਹਦੇ ਵਿੱਚ ਨਾਲ ਹੱਟੀ ਏ ਤੇ ਉਹ ਪਾਣੀ ਨਹੀਂ ਸਹੀ ਹੈਗਾ।
ਹੂੰ ਹੂੰ। ਹਾਂਜੀ। ਠੀਕ ਹੈ।
ਤੇ ਉਹ ਗਊ ਨੂੰ ਪਿਆ ਲਈ, ਭਾਂਡੇ ਭੂੰਡੇ ਮਾਂਜ ਲੈਂਦੇ ਆ, ਕੱਪੜੇ ਧੋ ਲਏ ਤੇ ਪੀਣ ਜੋਗੀ ਪਾਣੀ ਲੈ ਜਾਂਦਾ
ਠੀਕ ਹੈ। ਤੇ ਨਹਾਉਣ ਵਾਲਾ ਪਾਣੀ ਉਹਦਾ ਦਰਿਆ ਚੋਂ ਲੈ ਲੈਂਦੇ ਨਹਾਉਣ ਵਾਸਤੇ?
ਹੈ। ਨਹਾਉਣ ਵਾਸਤੇ ਤੈਨੂੰ ਦੱਸਣੀ ਆ ਨਾ, ਤੈਨੂੰ ਵਿਖਾਣੀ ਚਾਹਤੇ।
ਚਲੋ ਠੀਕ ਹੈ।
ਏਦਾਂ ਸਮਝ ਨਹੀਂ ਆਉਣਾ।
ਹਾਂ,
ਆ ਰੁੱਖ ਵੀ ਨਾਲ ਹੀ ਪੱਟੇ ਗਏ।
ਇਹ ਰੁੱਖ ਨਾ ਬੜਾ ਹੀ ਤਵਾ ਦਾ ਮੁੰਡਿਆਂ ਨੇ ਵੱਢ ਵੱਢ ਤੇ ਨਾ ਛਿੱਕ ਛਿੱਕ ਤੇ ਇੱਥੇ ਸੱਟੇ ਨੇ, ਕੋਦਾ ਦਰਿਆ ਜੋ ਆ ਗਿਆ ਆ, ਪਾਣੀ ਭੱਜਾ ਆਇਆ ਪਰ ਦਰਿਆ ਇਹਦਾ ਡਿੱਗ ਜਾਣੀ ਹਾਰੇ ਤੋਂ ਮੁੜੀ ਮੁੜੀ ਤੇ ਗਈਆਂ।
ਅੱਛਾ ਅੱਛਾ, ਪਾਣੀ ਨੂੰ ਰੋਕਦੇ ਹੀ। ਠੀਕ ਹੈ, ਠੀਕ ਹੈ,
ਇਹ ਰੁੱਖ ਮੁੜ ਵੱਢ ਵੱਢ ਤੇ ਲਿਆਂਦੇ ਨੇ।
ਠੀਕ ਹੈ, ਠੀਕ ਹੈ।
ਹਾਂ,
ਆਂਟੀ ਦਾ ਘਰ
ਹਾਂ,
ਦਰਿਆ ਦੇ ਬਿਲਕੁਲ ਨਾਲ ਕੰਢੇ ਦੇ।
ਆ ਅਸਲ ਮੁੰਡੇ ਆ ਗਿਆ ਆ ਹੀ ਮੈਂ ਦਵਾ ਦਾ ਛੇ ਸੱਤ ਦਿਨ ਹੋ ਗਏ ਨੇ ਗਊ ਨੂੰ ਅਸੀਂ ਛੱਡਾ। ਇੱਥੋਂ ਵਿਚਾਰੀ ਆਉਣ ਲੱਗੀ ਤੇ ਵਿੱਚ ਡਿੱਗ ਪਈ ਦਰਿਆ ਦੇ, ਮਸੇ ਫੜੀ ਕੱਢੀ, ਦੋ ਕਿੱਲੇ ਲੁੜ ਗਈ।
ਅੱਛਾ, ਕੰਢੇ ਦੇ ਉੱਪਰ ਪੂਰਾ ਘਰ ਆ। ਪੀਣ ਲਈ ਪਾਣੀ ਵੀ ਦੂਰੋਂ ਹੀ ਲੈ ਕੇ ਆਉਂਦੇ ਨੇ। ਨੂੰ ਘਰ ਨੂੰ ਆਉਣ ਜਾਣ ਦਾ ਰਸਤਾ ਇੱਦਾਂ ਦਾ। ਤਕਰੀਬਨ ਇੱਥੇ ਸਾਰੇ ਘਰਾਂ ਦੇ ਰਾਹ ਰਾਹ ਇੱਦਾਂ ਦੇ ਹੀ ਨੇ, ਮਤਲਬ ਕਿ ਵੱਟਾਂ ਜਿਹੀਆਂ ਬਣੀਆਂ ਹੋਈਆਂ ਨੇ ਛੋਟੇ ਛੋਟੇ ਪਈਆਂ। ਪੰਛੀ, ਸੌਰੀ, ਹਿਚਕੀ ਲੱਗੀ, ਪੰਛੀ ਹੈ, ਮੈਨੂੰ ਲੱਗਾ ਸੱਪ ਆ, ਕਿਉਂਕਿ ਸ਼ੁਰੂਆਤ 'ਚ ਹੀ ਸੱਪ ਮਿਲਿਆ ਸੀ। ਭੁਲੇਖੇ ਪਈ ਜਾਂਦੇ ਹੁਣ ਤਾਂ ਉਹਦੇ। ਟਾਈਮ ਹੋ ਗਿਆ ਸਾਢੇ ਚਾਰ। ਇਹਨੂੰ ਪਾਰ ਕਰਕੇ ਹੁਣ ਜਾਣਾ ਛੋਟੇ ਜਿਹੇ ਪੁਲ ਨੂੰ, ਛੋਟੀ ਛੋਟੀਆਂ ਸਿੱਪੀਆਂ। ਚਲੋ ਚਲੋ ਚਲੋ। ਇਹ ਵੀ ਇਹਨਾਂ ਨੇ ਆਪ ਹੀ ਬਣਾਇਆ ਨਾ ਗਾਡਰ ਰੱਖ ਕੇ। ਟਿੰਗ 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 ਕਰ ਲਿਆ ਪਾਰ। ਹੁਣ ਇੱਕ ਕਿਲੋਮੀਟਰ ਚੱਲ ਕੇ ਜਾਣਾ। ਉੱਪਰੋਂ ਸਿਰ ਦਰਦ ਹੋ ਰਿਹਾ ਬਹੁਤ ਜ਼ਿਆਦਾ।
ਸੂਰਜ ਵੀ ਢਲਣ ਵਾਲਾ, ਪੌਣੇ ਪੰਜ ਦਾ ਟਾਈਮ ਹੋ ਗਿਆ। ਛੇ ਘੰਟੇ ਹੋ ਗਏ ਮੈਨੂੰ ਇੱਥੇ ਆਏ ਨੂੰ। ਉਹ ਆ ਰਹੇ ਆ, ਪਰ ਲੈ ਕੇ ਜਾਣ ਵਾਲਾ ਹੁਣ ਕੌਣ ਆ? ਇਹ ਕਿਸੇ ਕਿਹੜੀ ਸਾਈਡ ਨੂੰ ਜਾਈ ਜਾਂਦੇ? ਇਹ ਤੇ ਵਿੰਗੇ ਜਾਈ ਜਾਂਦੇ ਉਧਰ ਨੂੰ, ਇਹ ਤੇ ਕਿਤੇ ਹੋਰ ਚੱਲ। ਹਾਲ ਹੋ ਗਿਆ, ਕ੍ਰਾਸ ਕਰ ਲਿਆ। ਇੱਧਰ ਦੀ ਹੁਣ ਉੱਪਰ ਜਾਣਾ। ਚੜਿਆ ਕਿਉਂ ਨਹੀਂ ਜਾਣਾ ਮੇਰੇ ਤੋਂ? ਚੜ ਜਾਣਾ ਮੈਂ ਤੇਰੀ ਨੂੰ ਆ। ਉਹ ਛੱਡ ਗਏ ਸੀਗੇ, thank you. ਇੱਧਰ ਲੱਗੀ ਆ ਮਸ਼ੀਨ, ਝੋਨਾ ਵੱਢਦੀ ਪਈ ਆ। ਕਿਹਦੇ ਨਾਲ ਸਾਫ਼ ਕਰਾਂ ਕਿ ਸੁੱਕ ਕੇ ਆਪੇ ਹੋ ਜਾਊ, ਘਾਹ ਨਾ ਹੀ ਕਰਨਾ ਪੈਣਾ। ਬਾਕੀ ਇਹ ਸੀ ਅੱਜ ਦਾ ਵਲੌਗ। ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ।